ਜਦੋਂ ਅਸੀਂ ਕਿਸੇ ਨੂੰ ਛੇੜਦੇ ਹਾਂ ਤਾਂ ਰੌਲਾ ਜ਼ਰੂਰ ਪੈਂਦਾ, ਤੇ ਜਦੋਂ ਕੋਈ ਜ਼ਖਮ ਚਰੇੜਦੇ ਹਾਂ ਤਾਂ ਦਰਦ ਜ਼ਰੂਰ ਹੁੰਦਾ। ਜੀ ਹਾਂ, ਮੈਂ ਇਹ ਦੋ ਅਖਾਣ ਤਾਂ ਵਰਤੇ ਆ ਕਿਉਂਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਉਹਦੇ ਵਿੱਚ ਇਹ ਗੱਲਾਂ ਦੇਖਣ ਨੂੰ ਮਿਲੀਆਂ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਨੇ ਵਿਧਾਨ ਸਭਾ ਦੀ ਸ਼ੁਰੂਆਤ ਦੇ ਵਿੱਚ ਇਹ ਗੱਲ ਕੀਤੀ ਵਿਅੰਗਮਈ ਢੰਗ ਦੇ ਨਾਲ। ਉਹਨਾਂ ਨੇ ਸਪੀਕਰ ਸਾਹਿਬ ਨੂੰ ਇੱਕ ਤਾਲਾ, ਜਿੰਦਾ ਤੇ ਕੁੰਜੀਆਂ ਦੇ ਕੇ ਤੋਹਫਾ ਦਿੱਤਾ, ਤੇ ਜਿਹੜਾ ਉਹਨਾਂ ਨੇ, ਸਪੀਕਰ ਸਾਹਿਬ ਨੇ ਕਿਹਾ ਵੀ ਇਹਦਾ ਕੀ ਮਤਲਬ ਆ, ਤਾਂ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਵਿਧਾਨ ਸਭਾ ਨੂੰ ਅੰਦਰੋਂ ਜਿੰਦਾ ਲਾ ਦਿੱਤਾ ਜਾਵੇ, ਤਾਂ ਜੋ ਵਿਰੋਧੀ ਧਿਰ ਦੇ ਜਿਹੜੇ, ਚਾਹੇ ਉਹ ਅਕਾਲੀ ਦਲ ਦੇ ਨੇ ਐਮਐਲਏ ਸਾਹਿਬਾਨ ਜਾਂ ਕਾਂਗਰਸ ਦੇ ਜਾਂ ਕੋਈ ਹੋਰ, ਉਹ ਬਾਹਰ ਨਾ ਜਾਣ। ਉਹਨਾਂ ਨੇ ਇਸ ਦਾ ਤਰਕ ਇਹ ਦਿੱਤਾ ਕਿ ਇਹ ਆਪਣੀ ਗੱਲ ਕਹਿ ਕੇ ਵਿਧਾਨ ਸਭਾ ਚੋਂ ਬਾਹਰ ਚਲੇ ਜਾਂਦੇ ਨੇ, ਕੋਈ ਗੱਲ ਸੁਣਦੇ ਨਹੀਂ, ਤੇ ਸੁਣਨ ਦਾ ਜੇਰਾ ਰੱਖਣਾ ਚਾਹੀਦਾ। ਤਾਂ ਜ਼ਾਹਰ ਆ, ਜਿਹੜੀ ਪਹਿਲਾਂ ਚੁੱਪ ਸੀ ਵਿਧਾਨ ਸਭਾ, ਇਹ ਗੱਲ ਕਹਿਣ ਤੇ ਉਹਨਾਂ ਨੂੰ ਤਿੱਖੀ ਚੁਭਵੀਂ ਲੱਗੀ ਤੇ ਉੱਥੇ ਰੌਲਾ ਸ਼ੁਰੂ ਹੋ ਗਿਆ, ਜਿਹਦੇ ਵਿੱਚ ਬਾਜਵਾ ਸਾਹਿਬ ਤੇ ਭਗਵੰਤ ਮਾਨ ਜੀ ਨੇ ਆਹਮੋ ਸਾਹਮਣੇ ਖੁੱਲ੍ਹ ਕੇ ਬਹਿਸ ਕੀਤੀ, ਸਪੀਕਰ ਨੂੰ ਛੱਡ ਕੇ। ਸੋ ਮੈਂ ਸਮਝਦਾ ਕਿ ਵਿਧਾਨ ਸਭਾ ਜਾਂ ਪਾਰਲੀਮੈਂਟ ਜਿਹੜੀ ਹੁੰਦੀ ਹੈ, ਉੱਥੇ ਲੋਕਾਂ ਵੱਲੋਂ ਉਹ ਨੁਮਾਇੰਦੇ ਚੁਣ ਕੇ ਭੇਜੇ ਜਾਂਦੇ ਨੇ ਜਿਨ੍ਹਾਂ ਨੂੰ ਅਸੀਂ ਹੋਰ ਕਾਰਨਾਂ ਦੇ ਨਾਲ ਨਾਲ ਇਹ ਸਮਝਦੇ ਹਾਂ ਕਿ ਸਾਡੇ ਬੁੱਧੀਜੀਵੀ ਲੋਕ ਨੇ, ਪਰ ਜਦੋਂ ਬੁੱਧੀਜੀਵੀ ਲੋਕ ਉਹੀ ਹਾਸੋਹੀਣੀਆਂ ਗੱਲਾਂ ਕਰਨਗੇ ਤਾਂ ਖਿਲਾਰਾ ਪੈਣਾ ਹੀ ਪੈਣਾ। ਸੋ ਮੈਂ ਸਮਝਦਾ ਇੱਕ ਜ਼ਿੰਮੇਵਾਰੀ ਆ ਮੁੱਖ ਮੰਤਰੀ ਸਾਹਿਬ ਦੀ ਪੰਜਾਬ ਦੀ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਵੀ ਜੇ ਘਰ ਦਾ ਮੁਖੀ ਹੀ ਇਹ ਗੱਲਾਂ ਕਰੂਗਾ ਤਾਂ ਘਰ ਦੇ ਵਿੱਚ ਕਲੇਸ਼ ਪੈਣਾ ਜ਼ਰੂਰ ਹੈਗਾ, ਕਿਉਂਕਿ ਮੁਖੀ ਨੇ ਤਾਂ ਜੇ ਕੋਈ ਘਰੇ ਕਲੇਸ਼ ਪਿਆ ਤਾਂ ਉਹਨੂੰ ਮਿਟਾਉਣਾ ਹੁੰਦਾ, ਨਾ ਕਿ ਉਹਨੂੰ ਵਧਾਉਣਾ ਹੁੰਦਾ। ਜੇ ਉਹ ਖੁਦ ਹੀ ਇਹ ਗੱਲਾਂ ਕਰਕੇ ਉਹਨਾਂ ਨੂੰ ਗੁੱਸਾ ਚੜ੍ਹਾਊਗਾ ਤੇ ਫਿਰ ਖਿਲਾਰਾ ਪੈਣਾ ਹੀ ਪੈਣਾ। ਸੋ ਮੈਂ ਸਮਝਦਾ ਇੱਥੇ ਮੈਂ ਚੰਗੀ ਤਰ੍ਹਾਂ ਸਾਰੀ ਉਹ ਇੰਟਰਵਿਊ ਦੇਖੀ ਆ, ਉਹ ਮਤਲਬ ਲਾਈਵ ਜਿਹੜਾ ਸੀਗਾ ਪ੍ਰੋਗਰਾਮ ਦੇਖਿਆ, ਉਹਦੇ 'ਚ ਮੈਂ ਇਹ ਗੱਲ ਨੋਟ ਕੀਤੀ ਹੈ ਕਿ ਭਗਵੰਤ ਮਾਨ ਸਾਹਿਬ, ਕਿਉਂਕਿ ਪਹਿਲਾਂ ਉਹ ਕਮੇਡੀ ਕਲਾਕਾਰ ਰਹੇ ਆ ਔਰ ਵਿਅੰਗਮਈ ਸ਼ੈਲੀ ਦੇ ਵਿੱਚ ਉਹ ਕੰਮ ਕਰਦੇ ਆਏ ਸੀ, ਲੋਕਾਂ ਨੇ ਉਹਨਾਂ ਨੂੰ ਪਹਿਲਾਂ ਵੀ ਐਜ਼ ਏ ਕਲਾਕਾਰ ਸਿਰਖਾਂ ਤੇ ਬਿਠਾਇਆ ਸੀ, ਕਿਉਂਕਿ ਉਹਨਾਂ ਦੀ ਸ਼ੈਲੀ ਬੜੀ ਜ਼ਬਰਦਸਤ ਸੀ ਗੱਲ ਕਹਿਣ ਦੀ ਵਿਅੰਗਮਈ ਢੰਗ ਨਾਲ। ਪਰ ਜਦੋਂ ਕਿਤੇ ਅਸੀਂ ਜਿਵੇਂ ਹੁਣ ਮੰਨ ਲਓ ਮੁੱਖ ਮੰਤਰੀ ਦੇ ਅਹੁਦੇ ਤੇ ਅਸੀਂ ਪਹੁੰਚੇ ਹਾਂ, ਤਾਂ ਇਹ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ। ਉੱਥੇ ਅਸੀਂ ਉਹੀ ਗੱਲਾਂ ਨਹੀਂ ਕਰ ਸਕਦੇ ਜਿਹੜੀਆਂ ਅਸੀਂ ਨਿੱਜੀ ਜ਼ਿੰਦਗੀ ਵਿੱਚ ਜਾਂ ਅਸੀਂ ਇੱਕ ਜੋ ਅਸੀਂ ਸਾਡੀ ਕੰਮ ਆ ਕੋਈ, ਚਾਹੇ ਉਹ ਕਾਮੇਡੀ ਦਾ ਹੈਗਾ, ਉੱਥੇ ਵਿਅੰਗਮਈ ਢੰਗ ਨਾਲ ਗੱਲ ਕਰਦੇ ਹਾਂ ਜਾਂ ਹੋਰ ਕਰਦੇ ਹਾਂ। ਪਰ ਜਦੋਂ ਅਸੀਂ ਵਿਧਾਨ ਸਭਾ ਦੇ ਵਿੱਚ ਬੈਠ ਕੇ ਇੱਕ ਮੁੱਖ ਮੰਤਰੀ ਦੇ ਤੌਰ ਤੇ ਕੰਮ ਕਰ ਰਹੇ ਹਾਂ ਦੇਸ਼ ਲਈ, ਪੰਜਾਬ ਲਈ, ਤਾਂ ਉੱਥੇ ਸਾਡੀ ਹੋਰ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ, ਨਾ ਕਿ ਕਿਸੇ ਨੂੰ ਨੀਵਾਂ ਦਿਖਾ ਕੇ ਆਪਣੀ ਗੱਲ ਨੂੰ ਉਹ ਕਹਿਣਾ ਚਾਹੀਦਾ। ਹਾਲਾਂਕਿ ਉੱਥੇ ਬਹੁਤ ਵਧੀਆ ਢੰਗ ਨਾਲ ਗੱਲਾਂ ਹੋ ਸਕਦੀਆਂ ਸੀ ਮੇਰੇ ਹਿਸਾਬ ਨਾਲ, ਪਰ ਇਹ ਗੱਲਾਂ ਜਿਹੜੀਆਂ ਭਗਵੰਤ ਮਾਨ ਜੀ ਨੇ ਕੀਤੀਆਂ, ਮੈਨੂੰ ਲੱਗਦਾ ਵੀ ਉਹ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ। ਬਾਕੀ ਹਰੇਕ ਦੀ ਆਪਣੀ ਆਪਣੀ ਸਮਝ ਆ, ਸੋਚ ਆ, ਤੇ ਹਰੇਕ ਆਪਣੇ ਆਪਣੇ ਹਿਸਾਬ ਨਾਲ ਸੋਚ ਸਕਦਾ। ਪਰ ਜੋ ਮੈਨੂੰ ਲੱਗਿਆ, ਮੈਨੂੰ ਲੱਗਿਆ ਵੀ ਇਹ ਗੱਲ ਸਾਂਝੀ ਕਰਨੀ ਚਾਹੀਦੀ ਹੈ। ਸਾਡੇ ਭਗਵੰਤ ਮਾਨ ਜੋ ਵੀ ਮੁੱਖ ਮੰਤਰੀ ਹੈਗੇ ਨੇ, ਉਹਨਾਂ ਨੂੰ ਬੜੇ ਸੰਜਮ ਸਲੀਕੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ। ਜਿਹੜੀਆਂ ਪਹਿਲਾਂ ਹੈਗੀਆਂ ਸੀ, ਉਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਔਰ ਉਹਨਾਂ ਦੀਆਂ ਬਾਡੀ ਲੈਂਗੁਏਜ ਬੜੀ ਉਹ ਮਤਲਬ ਦਿਖਾਈ ਦੇ ਰਹੀ ਆ ਵੀ ਬੜੇ ਹਾਈਪਰ ਹੋ ਕੇ ਉਹ ਗੱਲਾਂ ਕਰਦੇ ਨੇ। ਦੂਜਿਆਂ ਨੇ ਤਾਂ ਕਰਨੀ ਹੀ ਕਰਨੀ, ਵਿਰੋਧੀਆਂ ਨੇ ਤਾਂ ਉਂਗਲੀ ਉਠਾਉਣੀ ਹੁੰਦੀ ਆ, ਪਰ ਜਿਹੜਾ ਜ਼ਿੰਮੇਵਾਰ ਬੰਦਾ ਨਾ, ਉਹਨੇ ਬੜੀ ਸਮਝ ਸੂਝ ਨਾਲ ਸਾਰੇ ਪ੍ਰੋਗਰਾਮ ਨੂੰ ਚਲਾਉਣਾ ਹੁੰਦਾ, ਸਾਰਾ ਦੇਖ ਕੇ ਹੀ ਕਰਨਾ ਹੁੰਦਾ। ਸੋ ਇੱਥੇ ਮੈਂ ਕਹਿੰਦਾ ਵੀ ਮੈਂ ਭਗਵੰਤ ਮਾਨ ਜੀ ਨੂੰ ਇਹ ਸਲਾਹ ਦਿੰਦਾ ਵੀ ਉਹ ਅੱਗੇ ਤੋਂ ਬੜੇ ਸਲੀਕੇ ਨਾਲ, ਸੂਝ ਨਾਲ, ਸੰਜਮ ਨਾਲ ਸਾਰਾ ਇਹ ਪ੍ਰੋਗਰਾਮ ਚਲਾਉਣ ਵਿਧਾਨ ਸਭਾ ਦਾ, ਤਾਂ ਜੋ ਤੁਹਾਨੂੰ ਕਹਿਣ ਦੀ ਲੋੜ ਨਾ ਪਵੇ ਕਿ ਵੀ ਮੈਂ ਤਾਂ ਪੰਜਾਬ ਦੇ ਮੁੱਦੇ ਤੇ ਗੱਲਾਂ ਕਰਨਾ ਤੇ ਇਹ ਉੱਠ ਕੇ ਬਾਹਰ ਜਾ ਰਹੇ ਨੇ। ਲੋਕ ਅੱਜ ਕੱਲ੍ਹ ਲੋਕਾਂ ਨੂੰ ਸਮਝਾਉਣ ਦੀ ਲੋੜ ਨਹੀਂ, ਲੋਕ ਬੜੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ ਔਰ ਹਰ ਗੱਲ ਨੂੰ ਵਾਚ ਕਰਦੇ ਨੇ ਕਿ ਕੌਣ ਗਲਤ ਆ, ਕੌਣ ਸਹੀ ਆ। ਸੋ ਇਹ ਦੱਸਣ ਦੀ ਜ਼ਰੂਰਤ ਨਹੀਂ। ਮੈਂ ਇਹ ਤਾਂ ਅੱਜ ਮੇਰਾ ਦਿਲ ਕੀਤਾ ਸੀ ਵੀ ਵੀਡੀਓ ਬਣਾਵਾਂ ਜੀ। ਬਹੁਤ ਬਹੁਤ ਧੰਨਵਾਦ। ਜੇ ਕਿਸੇ ਨੂੰ ਗੱਲ ਕੋਈ ਚੁੱਭਵੀਂ ਲੱਗੀ ਤਾਂ ਮੈਂ ਉਸ ਲਈ ਮਾਫੀ ਮੰਗਦਾ। ਬਹੁਤ ਬਹੁਤ ਧੰਨਵਾਦ ਜੀ।